ਗੁਰਦਾਰਾ ਪ੍ਰਬੰਧਕ ਕਮੇਟੀ ਦਾ ਇੱਕ ਨੁਮਾਇੰਦਾ ਨਾਲ ਮੈਨੇਜਰ ਉਹ ਦੋ ਜਣੇ ਜਾ ਕੇ ਫਿਰ ਉਹਦੀ ਰਜਿਸਟਰੀ ਕਰਦੇ ਆ ਕੋਈ ਕਤਾਜਿਤ ਸ਼੍ਰੋਮਣੀ ਕਮੇਟੀ ਦੇ ਵਿੱਚ ਕਦੇ ਵੀ ਕੋਈ ਮੈਨੇਜਰ ਸਿੱਧੇ ਤੌਰ ਤੇ ਆਪਣੀ ਜਾਇਦਾਦ ਨਹੀਂ ਵੇਚ ਸਕਦਾ ਸੋ ਇਹ ਪ੍ਰोसीजर ਮੈਂ ਤਾਂ ਤੁਹਾਡੇ ਰੂਪ ਰੂਪ ਕੀਤਾ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਐਕਟ ਬਣਾਉਣ ਵਾਲਿਆਂ ਨੇ ਇੰਨੀ ਸਿਆਣਪ ਤੇ ਸੂਝ-ਬੂਝ ਦਿਖਾਈ ਆ ਕਿ ਕਿਤੇ ਵੀ ਕੋਈ ਨਿਜਮਾਬਲੀ ਦੇ ਵਿੱਚ ਕੋਈ ਕਤਾਹੀ ਨਾ ਕਰ ਸਕੇ ਸੋ ਆ ਜਿਹੜਾ ਹੁਣ ਨਵਾਂ ਜਿਹੜਾ ਮਾਜਰਾ ਤੁਹਾਡੇ ਸਾਹਮਣੇ ਰੂਹ ਰੂ ਕਰ ਰਹੇ ਹਾਂ ਇਹ ਇੱਕ ਚਿੱਠੀ ਇਹਨੇ ਲਾਈ ਆ ਨਾਰ ਸ਼ੋਹਨੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਜਿਹਦੇ ਵਿੱਚ ਇਹ ਅਧਿਕਾਰ ਲੈ ਕੇ ਮੈਨੂੰ ਸ਼ੋਹਨੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਸਖਤਰ ਵੱਲੋਂ ਅਧਿਕਾਰ ਦਿੱਤੇ ਗਏ ਆ ਕਿ ਰੇਟੀਆਂ ਕਰ ਦਿਓ ਗੱਲਬਾਤ ਕਰਕੇ ਇਹਨੇ 2 12 2025 ਨੂੰ ਇਹ ਸਾਰੀ ਜ਼ਮੀਨ ਚਾਰ ਵੱਖ-ਵੱਖ ਰਜਿਸਟਰੀਆਂ ਜਿਹਦਾ ਤਕਰੀਬਨ ਮੁੱਲ 1 ਕਰੋੜ 32 ਲੱਖ ਰੁਪਇਆ ਚਾਰ ਚੈੱਕ ਜਿਹੜੇ ਇਹਦੇ ਸਬੂਤ ਦਿੱਤੇ ਗਏ ਪਲੱਸ ਹੋਰ ਵੀ ਪੈਸੇ ਮੈਨੂੰ ਜੋ ਕੱਡ ਪੜਤਾਲ ਹੋਈ ਆ ਉਹਦੇ ਵਿੱਚ ਪਤਾ ਲੱਗਾ ਕਿ ਉਹ ਵੀ ਪੈਸੇ ਵਸੂਲ ਪਾਏ ਆ ਇਹ ਪਰਸੋਂ ਰਾਤ ਨੂੰ ਮੇਰੇ ਧਿਆਨ ਦੇ ਵਿੱਚ ਸਾਡੇ ਇਥੇ ਦੇ ਜ਼ਿਲ੍ਹਾ ਪ੍ਰਧਾਨ ਆ ਉਹ ਤੇ ਉਹਨਾਂ ਦੇ ਨਾਲ ਲਾਂਡਰਾ ਸਾਹਿਬ ਸਾਡੇ ਮੈਂਬਰ ਐਸਜੀਪੀਸੀ ਉਹਨੇ ਮੈਨੂੰ ਇੱਕ ਚਿੱਠੀ ਭੇਜੀ ਮੈਂ ਤਦੇ ਨਾਲ ਦੀ ਨਾਲ ਆਪਣੀ ਫਲਾਇੰਸ ਗੜ ਸਰਦਾਰ ਗਰਨਾਮ ਸਿੰਘ ਨੂੰ ਉਹਨੂੰ ਪਰਸੋਂ ਦੀ ਰਾਤ ਨੂੰ ਇੱਥੇ ਭੇਜ ਦਿੱਤਾ ਉਹਨੇ ਕੱਲ ਸਾਰੀ ਦਿਹਾੜੀ ਇਸ ਮਾਜਰੇ ਦੀ ਕੋਖ ਕੀਤੀ ਤਹਿਸੀਲਦਾਰ ਸਾਹਿਬ ਕੋਲ ਵੀ ਗਿਆ ਤੇ ਰਜਿਸਟਰੀ ਦੀ ਕਾਪੀ ਵੀ ਕਢਾਈ ਸਾਰਾ ਕੁਝ ਕਰਨ ਤੋਂ ਬਾਅਦ ਸ਼ਾਮ ਨੂੰ ਫਿਰ ਲੇਟ ਰਾਤ ਉਹ ਮੈਨੇਜਰ ਨੂੰ ਟੋਲਦਾ ਰਿਹਾ ਮੈਨੇਜਰ ਰਾਤ ਲੇਟ ਲੱਭਾ ਉੱਥੇ ਫਿਰ ਉਹਨੇ ਸਾਡੇ ਇੱਕ ਮੈਂਬਰ ਸਹਿਬਾਨ ਸੀ ਇੱਕ ਹੋਰ ਲੀਡਰ ਸਹਿਬਾਨ ਸੀ ਉਹਨਾਂ ਦੀ ਹਾਜ਼ਰੀ ਵਿੱਚ ਉਹਨੇ ਆਪਣੇ ਬਿਆਨ ਕਲਮਬੰਦ ਕਰਾਏ ਉਹ ਬਿਆਨਾਂ ਦੇ ਵਿੱਚ ਉਹਨੇ ਮੰਨਿਆ ਕਿ ਮੈਂ ਜਿਹੜੀ ਇਹ ਚਿੱਠੀ ਆ ਉਹ ਚਿੱਠੀ ਮੇਰਾ ਖਿਆਲ ਹੈਗੀ ਆ 25 2510 ਦੀ 15000 ਦੀ ਉਹ ਮੈਂ ਜਾਲੀ ਤਿਆਰ ਕੀਤੀ ਆ ਤੇ 2 12 ਨੂੰ ਮੈਂ ਜਿਹੜੀਆਂ ਰਜਿਸਟਰੀਆਂ ਕਰਵਾਈਆਂ ਇਹ ਮੈਂ ਆਪ ਕਰਵਾਈਆਂ ਸੋ ਮੇਰਾ ਕਹਿਣ ਤੋਂ ਬਾਅਦ ਉਹਨੇ ਆਪਣੇ ਬਿਆਨ ਦੇ ਵਿੱਚ ਆਪ ਮੰਨਿਆ ਕਿ ਮੈਂ ਇਹ ਜਿਹੜਾ ਕੰਮ ਸਾਰਾ ਝਾਲ ਸਾਜੀ ਨਾਲ ਕੀਤਾ ਮੈਂ ਫੇਰ ਦੁਬਾਰਾ ਕਹਿਣਾ ਚਾਹੁੰਦਾ ਕਿ ਕਦੇ ਵੀ ਮੈਨੇਜਰ ਨੂੰ ਕੋਈ ਸ਼ੌਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਚ ਕੱਲੇ ਨੂੰ ਅਧਿਕਾਰ ਨਹੀਂ ਦਿੱਤੇ ਜਾਂਦੇ ਵੀ ਕੋ ਰਜਿਸਟਰੀ ਕਰ ਦਵੇ ਇਹਦਾ ਪ੍ਰੋਸੀਜਰ ਜਿਹੜਾ ਮੈਂ ਤੁਹਾਨੂੰ ਉੱਤੇ ਦੱਸਿਆ ਇਹ ਦੋ ਵਾਰੀ ਐਗਜ਼ੈਕਟਿਵ ਦੇ ਵਿੱਚ ਹੀ ਨਿਕਲਦਾ ਪਾਣੀ ਪੁੰਨ ਕੇ ਜਾਂਦਾ ਫਿਰ ਜਿਹੜੀ ਅਸੀਂ ਜ਼ਮੀਨ ਕੋ ਬੇਚਦੇ ਹਾਂ ਉਹ ਜ਼ਮੀਨ ਦਾ ਮਤਾ ਫਿਰ ਕਨਫਰਮੇਸ਼ਨ ਲਈ ਆਉਂਦਾ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕੋ ਕਿ ਇਹ ਜਿਹੜੇ ਆ ਇਹਦੀ ਕਨਫਰਮੇਸ਼ਨ ਸ਼ੋਮਨੀ ਕਮੇਟੀ ਕਰਦੀ ਆ ਤੇ ਰਜਿਸਟਰੀ ਹੁੰਦੀ ਆ ਉਹ ਪਹਿਲਾਂ ਬੋਲੀ ਦੇ ਵਿੱਚ ਸ਼ਰਤਾਂ ਤੈਅ ਕਰਕੇ ਹੋ ਜਾਂਦੀਆਂ ਕਿਉਂਕਿ ਮੈਂ ਤਾਂ ਤੁਹਾਡੇ ਨਾਲ ਕਰ ਰਿਹਾ ਪਿਛਲੇ ਦਿਨੀ ਕੁਝ ਜ਼ਮੀਨਾਂ ਸਿਗੀਆਂ ਜਿਹੜੀਆਂ ਕਿਉਂਕਿ ਕੋਈ ਦੋ ਮਾਰ ਲੇ ਕੋਈ ਚਾਰ ਮਾਰ ਲੇ ਲੋਕ ਕਈ ਵਾਰੀ ਕਬਜ਼ੇ ਕਰ ਲੈਂਦੇ ਆ ਤੇ ਉਹ ਜਿਹਲੇ ਕੋਈ ਮਸਲਾ ਐਵੇਂ ਦਾ ਆਉਂਦਾ ਜੇ ਵੇਚਣ ਦੀ ਆਵੇ ਵੀ ਨੌਬਤ ਉਹ ਅੰਟਲੈਂਡ ਆਨਲੈਸ ਜੇ ਚਰਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਜਿਹੜੀ ਆ ਉਹਨੂੰ ਕਨਫਰਮ ਨਹੀਂ ਕਰਦੀ ਤਦ ਤੱਕ ਕੋਈ ਰਜਿਸਟਰੀ ਨਹੀਂ ਹੁੰਦੀ ਸੋ ਇਹ ਮੈਂ ਤੁਹਾਡੇ ਸਾਰਿਆਂ ਦੇ ਰੂਬਰੂ ਕਾਹ ਕਰ ਰਿਹਾ ਕਿ ਇਹ ਜਿਹੜਾ ਕਾਰਜ ਇਹਨੇ ਕੀਤਾ ਇਹਦੇ ਨਾਲ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਬਹੁਤ ਵੱਡਾ ਇਹਨੇ ਕਲੰਕ ਲਾਇਆ ਤੇ ਅਸੀਂ ਰਾਤ ਉਹਦੀ ਜਿਹੜੀ ਰਿਪੋਰਟ ਆਈ ਸੀ ਅੱਜ ਮੈਂ ਉਹਨੂੰ ਤੁਰੰਤ ਮੁਤਲ ਕਰ ਦਿੱਤਾ ਉਹਦੇ ਨਾਲ ਨਾ ਕੀ ਹੈ ਜੀ ਸਰਦਾਰ ਰਜਿੰਦਰ ਸਿੰਘ ਉਹਦੇ ਨਾਲ ਇੱਕ ਸਾਬਕ ਕਮੇਟੀ ਸਾਡੇ ਵਿਭਾਗੀ ਦੇ ਇੱਕ ਕਾਨੂੰਨੀ ਕਾਰਵਾਈ ਲਈ ਵੀ ਉਹ ਵੀ ਨਿਰਦੇਸ਼ ਕਰ ਦਿੱਤੇ ਗਏ ਆ ਕਿ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਜਿਹੜੀ ਆ ਉਹ ਕੀਤੀ ਜਾਵੇ ਤੇ ਨਾਲ ਮੈਂ 4-5 ਮੈਂਬਰ ਉਹਨਾਂ ਦੀ ਸਾਬ ਕਮੇਟੀ ਕਿਉਂਕਿ ਪੜਤਾਲ ਇੱਕ ਮੁੰਡਲੀ ਹੁੰਦੀ ਆ ਇੱਕ ਮਜੀਦ ਪੜਤਾਲ ਕਰਦੇ ਆ ਆਪਾਂ ਉਹ ਮਜੀਦ ਪੜਤਾਲ ਦੇ ਵਿੱਚ ਸਾਰੇ ਦਾ ਸਾਰਾ ਮੈਂ ਮੈਂਬਰਾਂ ਦੇ ਨਾਂ ਤੁਹਾਨੂੰ ਦੱਸ ਦੇਣਾ ਕਿਉਂਕਿ ਇਹਦੇ ਵਿੱਚ ਮੇਰੇ ਕੋਲ ਪਏ ਆ ਬਧੇਰੇ ਪੜਤਾਲ ਲਈ ਸਰਦਾਰ ਚਰਨਜੀਤ ਸਿੰਘ ਜੀ ਕਾਲੇਬਾਲ ਜਿਹੜੇ ਇੱਥੋਂ ਦੇ ਮੈਂਬਰ ਆ ਬੀਬੀ ਹਰਜਿੰਦਰ ਕੌਰ ਜੀ ਤੁਹਾਡੇ ਚੰਡੀਗੜ੍ਹ ਦੇ ਮੈਂਬਰ ਆ ਸਰਦਾਰ ਸਰਜੀਤ ਸਿੰਘ ਜੀ ਪਿੱਟੇਵੰਡ ਉਹ ਸਾਡੇ ਅੰਮ੍ਰਿਤਸਰ ਤੋਂ ਮੈਂਬਰ ਆ ਸਰਦਾਰ ਪਰਮਜੀਤ ਸਿੰਘ ਜੀ ਲੱਖੇਵਾਲ ਏਰੋਪੋਰਟ ਦੇ ਮੈਂਬਰ ਆ ਸਾਰੇ ਇਥੋਂ ਦੇ ਜ਼ਾਇਦਾ ਸਬ ਕਮੇਟੀ ਦੇ ਮੈਂਬਰ ਆ ਤੇ ਨਾਲ ਸਰਦਾਰ ਕਲਵਾਨ ਸਿੰਘ ਮੰਨਣ ਜਿਹੜੇ ਸਾਡੇ ਮੁੱਖ ਸਖਤਰ ਆ ਇਹ ਇਹਦੀ ਬੀਜੀਤ ਪੜਤਾਲ ਕਰਨਗੇ ਵਿਭਾਗੀ ਤੌਰ ਤੇ ਸੋ ਇੱਕ ਵਿਭਾਗੀ ਕਾਰਵਾਈ ਆ ਇੱਕ ਕਾਨੂੰਨੀ ਕਾਰਵਾਈ ਆ ਸੋ ਮੈਂ ਸਮਝਦਾ ਕਿ ਇਸ ਕਾਰਜ ਦੇ ਨਾਲ ਵੱਡੀ ਏਮਾਨਤ ਵਿੱਚ ਖਿਆਨਤ ਹੋਈ ਆ ਕਿਉਂਕਿ ਸਾਡੀ ਜਾਇਦਾਦ ਅੰਮ੍ਰਿਤਸਰ ਮਹਾਲੀ ਦੀ ਹੋਰ ਵੀ ਆ ਉਹਦੇ ਕੁਝ ਮੁਆਵਜ਼ੇ ਦੇ ਕੇਸ ਚੱਲਦੇ ਆ ਹੋਰਕਾਰ ਚੱਲ ਰਹੇ ਆ ਤੇ ਮੈਂ ਇੱਕ ਤੁਹਾਡੇ ਰੂਰੂ ਇਹ ਵੀ ਕਹਿਣਾ ਚਾਹਨਾ ਕੋਈ ਵੀ ਅਧਿਕਾਰੀ ਕੋਈ ਵੀ ਚਾਹੇ ਵੱਡਾ ਚਾਹੇ ਛੋਟਾ ਬਿਲਕੁਲ ਸਖਤੀ ਨਾਲ ਪੇਸ਼ ਆਉਣਾ ਕੋਈ ਢਿੱਲ ਨਹੀਂ ਕਿਸੇ ਦੀ ਤੇ ਮੈਂ ਤੁਹਾਡੇ মিডিਆ ਦੇ ਜ਼ਰੀਏ ਵੀ ਕਹਿਣਾ ਚਾਹਨਾ ਭਾਵੇਂ ਮੇਰਾ ਆਪਣਾ ਪ੍ਰਬੰਧ ਆ ਮੈਂ ਬਹੁਤ ਸੇਵਾਦਾਰ ਆਂ ਪਰ ਮੈਂ ਕਹਿਣਾ ਚਾਹਣਾ ਹਾਂ ਅਧਿਕਾਰੀਆਂ ਨੂੰ ਵੀ ਤੇ ਪਿੱਛੇ ਸ਼ਮਣੀ ਕਮੇਟੀ ਦੇ ਸਮੂਹ ਮੁਲਾਜ਼ਮਾਂ ਨੂੰ ਮਤ ਕੋਈ ਜਾਣੇ ਕੋਈ ਕਿਸੇ ਪੱਖ ਦਾ ਕੋਈ ਕਰਕੇ ਤੇ ਬਚ ਕੇ ਜਾਊਗਾ ਐਟ ਲੀਸਟ ਮੈਂ ਸਮਝੌਤਾ ਨਹੀਂ ਕਰਨਾ ਮੈਂ ਕਿਸੇ ਦੇ ਕਾਰਜ ਦੇ ਉੱਤੇ ਜੇ ਕੋਈ ਗਲਤ ਕਿਸੇ ਨੇ ਕੀਤਾ ਤੇ ਮੈਂ ਉਹਨਾਂ ਉਹਦੇ ਪੇਸ਼ ਆਊਗਾ ਸੋ ਇਸ ਕਰਕੇ ਇਹ ਜਿਹੜਾ ਮੈਂ ਤੁਹਾਡੇ ਰੂਲ ਸਾਰਾ ਕੀਤਾ ਸੋ ਮੈਂ ਅਚੇਚੇ ਤੌਰ ਤੇ ਤੁਹਾਨੂੰ ਸਾਰਿਆਂ ਨੂੰ ਕਸ਼ਟ ਤਾਂ ਦਿੱਤਾ <laughs> हां जी हां जी हां जी हां जी हां जी जमीन ਦੇ ਖਰੀਦਦਾਰ ਐਕਚੁਅਲੀ ਉੱਥੇ ਚਾਰ ਬੰਦੇ ਆ ਉਹ ਸਾਡੀ ਹਾਲੇ ਪੜਤਾਲ ਚੱਲ ਰਹੀ ਆ ਇਹ ਉਹਦੇ ਪੀਲਰ ਨੇ ਪਾਰਟੀਸ਼ਨ ਲੋਕਾਲ ਉਹ ਮੇਰਾ ਉਹਦੀ ਹਾਲੇ ਮੇਰੇ ਕੋਲ ਪੂਰੀ ਪੂਰੀ ਮੇਰੇ ਕੋਲ ਰਿਪੋਰਟ ਨਹੀਂ ਆਈ ਚਾਰ ਹੈਗੇ ਆ ਜਿਨ੍ਹਾਂ ਨੇ ਖਰੀਦੀ ਆ ਜਾਇਦਾਤ ਉਹ ਮੇਰੇ ਕੋਲ ਆ ਜਾਊਗੀ ਰਿਪੋਰਟ ਲਿਖ ਕੇ ਪੂਰੀ ਸਾਰੀ ਸਾਰੀ ਕਿਉਂਕਿ ਮੈਂ ਅੱਜ ਇੱਧਰ ਨੂੰ ਆ ਗਿਆ ਤੇ ਰਿਪੋਰਟ ਉਹ ਅੰਮ੍ਰਿਤਸਰ ਆ ਮੈਂ ਫੋਟੋ ਮੰਗਾ ਵੀ ਸਕਦਾ ਸੀ ਪਰ ਉਹ ਤੁਹਾਨੂੰ ਮੈਂ ਇੱਕ ਦੋ ਦਿਨਾਂ ਦੇ ਵਿੱਚ ਮੇਰੇ ਕੋਲ ਪੜਤਾਲ ਆ ਗਈ ਆ ਉਹ ਕਿਹੜੇ ਕਿਹੜੇ ਬੰਦੇ ਆ ਮੈਂ ਤੁਹਾਨੂੰ ਨਸਰ ਕਰਦਾ ਦੂਜੀ ਗੱਲ ਦੂਜੀ ਗੱਲ ਇਹਦੇ ਵਿੱਚ ਜਿਹੜਾ ਵੀ ਕੋਈ ਬੰਦਾ ਇਨਵੋਲ ਹੋਇਆ ਆਦਰ than ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਆਦਰ than ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਕੋਈ ਵੀ ਇਹ ਚ ਹੋਬ ਨਬ ਹੋਈ ਉਹ ਵੀ ਕਿਸੇ ਨੂੰ ਅਸੀਂ ਕੋਈ ਢਿੱਲ ਨਹੀਂ ਕਰਦੇ ਕਮੇਟੀ ਸਾਹਿਬ ਜਿਹੜੇ 70 ਜਿਹੜੇ ਪ੍ਰਸਤਾਵ ਦਾ ਪੱਤਰ ਜਿਹੜਾ 15 ਦਾ ਸੁਪਦੇ ਬਾਰੇ ਕਹਿ ਰਹੇ ਹੋ ਕਿ ਉਹਨਾਂ ਦੇ ਬਿਆਨ ਉਹਨਾਂ ਨੇ ਦਿੱਤੇ ਨੇ ਮੈਨੇਜਰ ਸਾਹਿਬ ਨੇ ਉਹ ਜਾਲੀ ਚਾਰਜ ਕੀਤਾ ਗਿਆ ਉਹ ਆ ਕਰ ਰਹੇ ਹੋ ਨਾ ਉਹ ਆਪ ਉਹਨੇ ਬਿਆਨ ਮੰਨਿਆ ਉਹ ਪੱਤਰ ਉਹਨੇ ਉਹਨੇ ਕਿਤਾਬ ਇਹ ਮੈਂ ਇਹ ਪੱਤਰ ਵੀ ਜਾਲੀ ਬਣਾਇਆ ਤੇ ਮੈਂ ਰਜਿਸਟਰੀ ਵੀ ਜਿਹੜੀ ਹੈ ਗਲਤ ਕਰਾਈ ਆ ਉਹਨੇ ਆਪ ਆਪਣਾ ਮੇਰੀ ਬੇਨਤੀ ਆ ਵੀ ਉਹਦੇ ਬਿਆਨਾਂ ਦੇ ਉੱਤੇ ਤੁਸੀਂ ਉਸ ਪੱਤਰ ਨੂੰ ਜਾਲੀ ਮੰਨ ਰਹੇ ਹੋ ਕਿ ਜਾਂ ਉਹਦੀ ਕੋਈ ਤੁਸੀਂ ਨੂੰ ਕਰਾਈ ਆ ਜੀ ਮੈਂ ਮੇਰੇ ਮੇਰੀ ਸਰਦਾਰ ਉਤਾਰ ਸੰਬੇਤੀ ਸੋਲ ਲਓ ਪਾਰਸੋਂ ਮਾਜਰਾ ਸਾਹਮਣੇ ਆਇਆ ਕੱਲ ਸਾਰੇ ਦੀ ਆੜੀ ਪੜਤਾਲ ਹੋਈ ਆ ਅੱਜ ਮੈਂ ਇੱਧਰ ਨੂੰ ਆ ਗਿਆ ਅੱਜ ਮੇਰੇ ਕੋਲ ਪੜਤਾਲ ਆਈ ਆ ਹੁਣ ਬਧੇਰੇ ਪੜਤਾਲ ਜਿਹੜੀ ਆ ਉਹਦੀ ਉਹ ਬਧੇਰੇ ਪੜਤਾਲ ਤਾਂ ਸਬ ਕਮੇਟੀ ਨਾਲ ਬਣਾਤੀ ਆ ਪੰਜ ਮੈਂਬਰਾਂ ਦੀ ਨਾਲ ਮੈਂ ਜਿਹੜੀ ਮੋਢਲੇ ਤੌਰ ਤੇ ਕਿਉਂਕਿ ਜਿੱਥੇ ਵੀ ਲੋਡ ਪਾਊਗੀ ਉਹ ਆਪਾਂ ਕਰਾਵਾਂਗੇ ਉਹਦੀ ਸਾਰੀ ਤਸਦੀਕ ਹੋਊਗੀ ਪਰ ਐਮੀ ਫੈਸੀ ਪ੍ਰਾਈਮਰ ਫੈਸੀ ਕਿਉਂਕਿ ਉਹਦਾ ਬਿਆਨ ਹੀ ਆ ਸਾਡੇ ਕੋਲ ਹੱਲ ਦੀ ਘੜੀ ਉਦੋਂ ਬਾਅਦ ਜਿਹੜੀ ਅਗਲੀ ਕਰ ਬਈ ਇਹ ਸਬ ਕਮੇਟੀ ਸਾਰੀ ਕਰੂਗੀ ਨਾਲ ਲੈ ਜਿਹੜਾ ਜਿਹੜਾ ਵੀ ਕੋਈ ਇਨਵਾਲਵ ਹੋ ਸਰਦਾਰਪਤਾਰ ਸਿੰਘ ਮੈਂ ਓਪਨ ਐਲਾਨੀਆਂ ਕਿਹਾ ਜਿਹੜਾ ਵੀ ਇਨਵਾਲਵ ਹੋਊਗਾ ਉਹਦੇ ਨਾਲ ਕੋਈ ਟਿੱਲ ਨਹੀਂ ਕੀਤੀ। ਪਹਿਲੀ ਗੱਲ ਦਾ ਬਈ ਜ਼ਮੀਨ ਹੈ ਕਿੱਥੇ ਸਿੱਕੀ ਹੈ ਜੀ। ਦੂਜੀ ਗੱਲ ਹੈ ਕਿ ਆ ਰਜਿਸਟਰੀ ਇਹ ਸੈਣੀ ਇਹ ਸੈਣੀ ਮਾਜਰਾ ਪੈਂਡਿਆ ਜੀ। ਇਹ ਰਜਿਸਟਰੀ ਕੈਨਸਲ ਕਰਾਉਣ ਵਾਸਤੇ ਤੁਸੀਂ ਲਿਖ ਰਹੇ ਆਂ। ਅਸੀਂ ਕੱਲੇ ਹੀ ਲਿਖ ਕੇ ਦੇ ਗਏ ਆਂ। ਉਹਦੀ ਅਸੀਂ ਪਾਲ ਨੂੰ ਆ ਲਖਵੀਰ ਸਿੰਘ ਦੀ ਡਿਊਟੀ ਲਾਤੀ ਆ। ਕਿਉਂਕਿ ਅੱਜ ਕੱਲ ਜਿਹੜਾ ਸਿਸਟਮ ਚੇਂਜ ਹੋ ਗਿਆ ਜਿੱਲੇ ਰੀਟਿੰਗ ਹੁੰਦੀ ਨਾਲ ਹੀ ਇੰਤਕਾਲ ਹੋ ਜਾਂਦਾ। ਉਹ ਅਸੀਂ ਕੱਲ ਤਸਦੀਦਾਰ ਸਾਹਿਬ ਨਾਲ ਮੈਂ ਆਪ ਵੀ ਗੱਲ ਕੀਤੀ ਆ। ਉਹਨਾਂ ਨੂੰ ਕੱਲ ਅਸੀਂ ਇਤਰਾਜ਼ ਦੇ ਦਿੱਤਾ ਸੀ ਤੇ ਅਸੀਂ ਇਹਦੀ ਇੱਕ ਦੋ ਦਿਨਾਂ ਦੇ ਵਿੱਚ ਉਹਦੀ ਐਪਾਲੈਂਟ ਕੋਰ ਬਤੌਰ ਐਸ ਡੀ ਐਮ ਦੇ ਉਹਦੇ ਇੰਤਕਾਲ ਨਰਾਜ਼ ਕੈਂਸਲ ਕਰਾਉਣ ਲਈ ਉਹ ਅਸੀਂ ਕਾਰ ਵੀ ਦੇਣੀ ਉਹ ਅਸੀਂ ਮੈਂ ਆਲਰੇਡੀ ਇਹ ਆਰਡਰ ਕਰ ਚੁੱਕਾ ਹਾਂ ਅਮੀਰ ਸਾਹਿਬ ਐਕਸਟਰਾ ਭੱਟਾ ਵਾਲਾ ਬਣਾ ਕੀਤਾ ਤੁਸੀਂ ਉਹਨੂੰ ਸਿਰਫ ਸਸਪੈਂਡ ਕਰੋਗੇ ਤੇ ਨੌਕਰੀ ਤੋਂ ਵੀ ਸੁਭਾਵਾਂ ਵਿੱਚ ਮੇਰੀ ਮੇਰੀ ਬੇ ਮੇਰੀ ਬੇਨਤੀ ਸੁਣ ਲਾਓ ਜਿਸ ਲਈ ਕਿਸੇ ਨੂੰ ਕੁਝ ਵੀ ਕਰਨਾ ਸਸਪੈਂਸ਼ਨ ਤੋਂ ਹੀ ਕੰਮ ਚੱਲਦਾ ਨਾ ਸਸਪੈਂਸ਼ਨ ਤੋਂ ਬਾਅਦ ਅਗਲੇ ਕਾਰਜ ਜਿਹੜੇ ਆ ਉਹ ਆਈ ਜਾਣੇ ਤੁਹਾਡੇ ਸਾਹਮਣੇ ਮੈਂ ਤਾਂ ਕਿਹਾ ਨਾਲ ਕਾਨੂੰਨੀ ਕਾਰਵਾਈ ਦਾ ਵੀ ਅਧਿਕਾਰ ਜਿਹੜੇ ਆ ਉਹ ਅਸੀਂ ਉਹਦੇ ਪ੍ਰੋਪਰ ਚੈਨਲ ਦਾ ਲਖਬੀਰ ਸਿੰਘ ਹੁਣੇ ਬੈਠੇ ਆ ਸਾਡੇ ਇੱਥੇ ਦਫ਼ਤਰ ਵਾਲੇ ਉਹ ਅਸੀਂ ਉਹਨਾਂ ਨੂੰ ਵੀ ਅਧਿਕਾਰ ਦੇ ਦਿੱਤੇ ਉਹ ਵੀ ਕਰ ਦਿੱਤੀ ਆ ਸਰਕਾਰੀ ਅਫਸਰ ਕੋਈ ਇਨਵੋਲ ਹੋ ਹੈ ਕਿ ਨਹੀਂ ਜੇ ਸਰਕਾਰੀ ਹੋਣਗੇ ਅਸੀਂ ਉਹ ਵੀ ਨਹੀਂ ਕਿਸੇ ਨਾਲ ਕੋਈ ਢਿਲ ਕਰਨੀ ਨਹੀਂ ਇਹਦਾ ਕਿਉਂਕਿ ਜਿਹੜੀ ਕੌਨਸਪੀਰੇਸੀ ਨਿਕਲ ਆਊਗੀ ਕੀ ਆ ਤੇ ਪਤਾ ਲੱਗ ਜਾਊਗਾ ਸਰਦਾਰ ਜੀ ਕਦੋਂ ਤੋਂ ਕੰਮ ਕਰ ਰਿਹਾ ਸੀ ਤੇ ਹੈ ਕਿ ਦੇਖੋ ਪਹਿਲਾਂ ਪਹਿਲਾਂ ਕੋਈ ਇਹਦਾ ਤਾਂ ਇਹ 2 12 ਦੀ ਰਿਜਿਸਟਰੀ ਆ ਪਰਸੋਂ ਨੇ ਮੇਰੇ ਧਿਆਨ ਵਿੱਚ ਆਈ ਆ ਤੇ ਪਰਸੋਂ ਮੈਂ ਇਮੀਡੀਏਟ ਆਪਣਾ ਜਿਹੜਾ ਫਲੈਂਸ ਕਾਰਡ ਦਾ ਸਲਾਹ ਇਨਚਾਰਜ ਆ ਉਹਨੂੰ ਮੈਂ ਪਰਸੋਂ ਭੇਜ ਦਿੱਤਾ ਸੀ। ਦਮੀ ਸਾਹਿਬ ਇਹਨੂੰ ਰਜਿਸਟਰੀ ਨੂੰ ਕੈਂਸਲ ਕਰਨ ਲਈ ਕੋਈ ਤੁਸੀਂ ਕਾਰਵਾਈ ਹਾਂ ਹਾਂ ਪੂਰੀ ਪੂਰਵੀ ਪੂਰੀ ਕਾਰਵਾਈ ਕਰ ਦਿੱਤੀ ਆ ਜਰੂ। ਕਾਲ ਵੀ ਉਹਨਾਂ ਦੇ ਨਾਮ ਦੇ ਉੱਤੇ ਹੋ ਗਈ ਆ। ਪਾਰੀ ਪੂਰੀ ਕਾਰਵਾਈ ਸਰਦਾਰ ਬਤਾਰ ਸਿੰਘ ਸ਼ੁਰੂ ਕਰ ਦਿੱਤੀ ਆ। ਕੱਲ ਤਸਦੀਨਦਾਰ ਸਾਹਿਬ ਜਿਹੜੇ ਆ ਉਹਨਾਂ ਨਾਲ ਮੈਂ ਆਪ ਗੱਲ ਤੇ ਫੋਨ ਤੇ ਕੀਤੀ ਮੇਰੇ ਅਧਿਕਾਰੀ ਗਏ ਸੀ ਉੱਥੇ। ਤੇ ਮੈਂ ਕਿਹਾ ਜੀ ਇਹ ਸਾਰੇ ਝਾਲ ਸਾਜੀ ਹੋਈ ਆ ਉਹ ਕਹਿੰਦੇ ਸਾਡੀ ਇੱਥੇ ਕੋਆਪਰੇਸ਼ਨ ਦੀ ਲੋੜ ਹੋ ਦੱਸੋ। ਜਿਹੜਾ ਵੀ ਕੋਈ ਅਧਿਕਾਰੀ ਇਨਵਾਲਵ ਹੋ ਮੈਂ ਤਾਂ ਕਿਹਾ ਚਾਹੇ ਆਪਣਾ ਤੇ ਚਾਹੇ ਬਾਹਰਲਾ ਤੇ ਗੱਲ ਹੋ ਗਿਆ ਤਾਂ ਕਬਜ਼ਾ ਆਵਾਂ ਬੈਗਾ ਆਪਣੇ ਕੋਲ ਕਬਜ਼ਾ ਲੈ ਜੋ ਸੋ ਫਾਰ ਮਾਈ ਨੌਲੇਜ ਇਜ਼ ਕਨਸਰਨਡ ਕਿ ਉੱਥੇ ਪਹਿਲਾ ਮਕਾਨ ਬਣਿਆ ਤੇ ਉਹ ਮੈਂ ਕਿਉਂਕਿ ਹਾਲੇ ਮੇਰੇ ਕੋਲ ਪਤਾਲਪੁਰੀ ਆਈ ਨਹੀਂ ਜਲੇ ਆਗੇ ਮੈਂ ਸਾਨੂੰ ਉਹ ਵੀ ਕਮੇ ਕਰ ਦਊਗਾ ਆ ਕੇ ਕਨਵੇ ਕਰ ਦਊਗਾ ਸਾਹਿਬ ਇੱਕ ਅੰਮ੍ਰਿਤਸਰ ਵਿਕਾਸ ਮੰਤਰੀ ਲੋਕ ਕਰ ਰਿਹਾ ਜਾ ਜੋ ਫੈਸਲੀਤੀ ਬਿਲਡਿੰਗ ਲੱਗਣੇ ਬਾਰੇ ਜਿੱਥੇ ਬਿਲਡਿੰਗ ਜਿਹੜੀ ਉਹ ਆਪਾਂ ਅੰਮ੍ਰਿਤਸਰ ਜਲੇ ਆਵਾਂਗੇ ਉਹ ਦਰਬਾਰ ਸਾਹਿਬ ਦੀ ਬਿਲਡਿੰਗ ਆ ਸਾਡੇ ਤੁਹਾਨੂੰ ਪਤਾ ਹੋਣਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸਾਰੇ ਜਿੰਨੇ ਸਾਡੇ ਕ੍ਰਾਂਤੀ ਸਹਿਬਾਨ ਆ ਉਹ ਪ੍ਰਕਾਰਮਾਂ ਦੇ ਉਤਲੇ ਕਮਰਿਆਂ ਚ ਰਹਿੰਦੇ ਆ ਇਹ ਅਸੀਂ 7 ਕੁਆਟਰ ਇੱਥੇ ਬਣਾਏ ਆ 6 ਕੁਆਟਰ ਥੱਲੇ 7ਵਾਂ ਕੁਆਟਰ ਉੱਤੇ ਹੈਡ ਕ੍ਰਾਂਤੀ ਜਿਹੜੇ ਦਰਬਾਰ ਸਾਹਿਬ ਉਹਦੇ ਬਣਾਏ ਆ ਤੇ ਸਾਨੂੰ ਵੀ ਆ ਇਸ ਗੱਲ ਦੀ ਚਿੰਤਾ ਆ ਤੇ ਇਸ ਕਰਕੇ ਉਹ ਅਸੀਂ ਪ੍ਰੋਪਰ ਚੈਨਲ ਦੇ ਉੱਤੇ ਪਹਿਲਾਂ ਕੰਮ ਰੋਕ ਦਿੱਤਾ ਸੀਗਾ ਤੇ ਕਿਉਂਕਿ ਪ੍ਰਕਾਰਮਾਂ ਦੇ ਵੀ ਸਾਨੂੰ ਆਪਣੇ ਉਤਲੇ ਜਿਹੜੇ ਕਮਰੇ ਉਹਨਾਂ ਦੀ ਲੋੜ ਆ ਇਸ ਕਰਕੇ ਉਹ ਅਸੀਂ ਸਾਰੇ ਜਿੰਨੇ ਕ੍ਰਾਂਤੀ ਸਿੰਘ ਸਹਿਬਾਨ ਆ ਉਹਨਾਂ ਦੇ ਸਾਰੇ ਕਮਰੇ ਬਣਾਏ ਜਿੱਤਾ ਕਾਲ ਤੱਕ ਦਾ ਬਖਰਾ ਬਣਾਇਆ ਇਹਨਾਂ ਦਾ ਬਖਰਾ ਬਣਾਇਆ ਇਹਦਾ ਮਾਮਲਾ ਤੁਹਾਡੇ ਨਜ਼ਰ ਤੇ ਤੁਹਾਡੇ ਧਿਆਨ ਚ ਆ ਗਿਆ ਤੁਹਾਨੂੰ ਪਤਾ ਲੱਗ ਗਿਆ ਹੋਰ ਵੀ ਬਹੁਤ ਸਾਰੀਆਂ ਜ਼ਮੀਨਾਂ ਨੇ ਕਿਹੜੀਆਂ ਪਹਿਸਟਾਈਂ ਚਾਹਾਂਗੇ ਪਹਿਲਾਂ ਕਰੋਗੇ ਵੀ ਬਾਕੀ ਨਹੀਂ ਜ਼ਮੀਨਾਂ ਜਿੱਤਾ ਇਸ ਤਰੀਕੇ ਨਾਲ ਮੇਰੇ ਮੇਰੇ ਕੱਲੇ ਕੱਲੀ ਮੇਰੀ ਜਾਣਕਾਰੀ ਚ ਆ ਮੈਂ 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 ਬੇਨਤੀ ਹੋਰ ਕਰਦੇ ਹਾਂ ਮੈਂ 5 ਸਾਲ ਚ ਮੈਂ ਕਹਿੰਦਾ ਕੋਈ ਜ਼ਮੀਨ ਨਹੀਂ ਵੇਚੀ ਪਰ ਖਰੀਦੀਆਂ ਵੀ ਆ ਮੈਂ ਖਰੀਦੀਆਂ ਵੀ ਸੈਂਕੜਿਆਂ ਚ ਆ ਉਹ ਦੱਸੂਗਾ ਕਿਸੇ ਵੇਲੇ ਸਮਾਂ ਆਊਗਾ ਇਸ ਕਰਕੇ ਜਿਹੜੀ ਵੀ ਕੋਈ ਪੈਲੀ ਆ ਜਿਹੜੇ ਮਾਰਚ ਮਹੀਨਾ ਆਉਂਦਾ ਉਹਦੀ ਬੋਲੀ ਹੁੰਦੀ ਆ ਉਹ ਬੋਲੀਆਂ ਹੋ ਕੇ ਓਪਨ ਬੋਲੀ ਦੇ ਵਿੱਚ ਲੀਸ ਤੇ ਦਿੱਤੀਆਂ ਜਾਂਦੀਆਂ ਉਹ ਸਾਰਾ ਰਿਕਾਰਡ ਸਾਡੇ ਕੋਲ ਸ਼ੋਮਨੀ ਗੁਰਦਾਰਾ ਪਰਮੰਦਰ ਕਮੇਟੀ ਦਾ ਰੂਪ ਰੂ ਹੈਗਾ ਹੀ ਆ ਤੁਸੀਂ ਸਾਡੇ ਚਲੋਨੀ ਕਮੇਟੀ ਦੇ ਬੜੇ ਸੀਨੀਅਰ ਮੈਂਬਰ ਨੇ ਉਹਨਾਂ ਦੀ ਕੋਈ ਐਨ ਜੀਓ ਆ ਔਰ ਜਿਹੜੀ ਇਹ ਵੇਲੇ ਚਰਚਾ ਚੱਲ ਰਹੀ ਆ ਕਿ ਕੋਈ ਜਾਇਦਾਦ ਕਮੇਟੀ ਦਾ ਪ੍ਰੈਸ਼ਰ ਪਵਾ ਕੇ ਅੰਮ੍ਰਿਤਸਰ ਦੇ ਵਿੱਚ ਕੋਈ ਉਹ ਆਪਣੀ ਕੋਈ ਸਾ ਕੋਈ ਕੋਈ ਪ੍ਰੈਸ਼ਰ ਧਾਮੀ ਨਹੀਂ ਧਾਮੀ ਨੇ ਕੋਈ ਪ੍ਰੈਸ਼ਰ ਨਹੀਂ ਮਿਲਣਾ ਮੈਂ ਤਾਂ ਗੁਰੂ ਰਾਮਦਾਸ ਬਾਦਸ਼ਾਹ ਦਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਸ਼ੰਨ ਮੰਨੂਗਾ ਮੈਨੂੰ ਕਿਹਾ ਸਰ ਮਿਲ ਕੇ ਇਹਦੀ ਗਲਤ ਹੋਈ ਮੈਂ ਦੇਖੋ ਐਸੇ ਨੂੰ ਵੀ ਆਇਆ ਸੀ ਤੇ ਸਾਡੇ ਲੀਡਰਾਂ ਦੇ 100 ਵਾਰੀ ਜਾਣੇ ਆਪਾਂ ਜੇਲ੍ਹ ਚੋਂ ਆਏ 37 ਮਹੀਨੇ ਤੇ ਮੈਂ ਗਿਆ ਉਥੇ ਮਮਨਨ ਸਾਹਿਬ ਸੀ ਮੇਰੇ ਨਾਲ ਕਾਲੂ ਸਾਹਿਬ ਸੀ ਕਮੀ ਸਾਹਿਬ ਤੁਸੀਂ ਕਿ ਸਿੱਖ ਸੰਸਥਾ ਦੇ ਮੁਖੀ ਹੋ ਐਦਾਂ ਹੀ ਡੇਰਾ ਵਿਆਸ ਦੇ ਮੁਖੀ ਸੀਗੇ ਜਿਹੜੇ ਬਜੇਟੀ ਨੂੰ ਇਹ ਇਹ ਦੇ ਬਾਰੇ ਇਹ ਦੇ ਬਾਰੇ ਇਹ ਦੇ ਬਾਰੇ ਜੋ ਕਹਿਣਾ ਸੀ ਬਾਬਾ ਜੀ ਕਹ ਗਏ ਮੇਰਾ ਨਹੀਂ ਟੌਪਿਕ ਇਹ ਤੁਸੀਂ ਉਹਨਾਂ ਨੂੰ ਸਵਾਲ ਕਰੋ ਥੈਂਕ ਯੂ